ਡੀਅਰ ਸਟੂਡੈਂਟਸ, ਅੱਜ ਆਪਾਂ ਇੱਕ ਕੁਐਸਚਨ ਕਰਾਂਗੇ ਸਿੱਖ ਧਰਮ ਦੇ ਵਿਕਾਸ ਵਿੱਚ ਗੁਰੂਆਂ ਦੇ ਯੋਗਦਾਨ ਬਾਰੇ। ਗੁਰੂਆਂ ਦੇ ਯੋਗਦਾਨ ਬਾਰੇ ਮਤਲਬ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਆਪਾਂ ਇਹ ਪੰਜ ਪੁਆਇੰਟ ਲਿਖ ਸਕਦੇ ਹਾਂ। ਕਿਸੇ ਵੀ ਗੁਰੂ ਬਾਰੇ ਆ ਗਿਆ, ਮੰਨ ਕੇ ਚੱਲੋ ਵੀ ਗੁਰੂ ਅੰਗਦ ਦੇਵ ਜੀ ਨੇ ਸਿੱਖ ਧਰਮ ਦੇ ਵਿਕਾਸ ਵਿੱਚ ਕੀ ਯੋਗਦਾਨ ਦਿੱਤਾ, ਗੁਰੂ ਅੰਗਦ ਦੇਵ ਜੀ ਨੇ ਸਿੱਖ ਧਰਮ ਦੇ ਵਿਕਾਸ ਵਿੱਚ ਕੀ ਯੋਗਦਾਨ ਦਿੱਤਾ, ਇਹ ਕੁਐਸਚਨ ਆ ਗਿਆ ਤਾਂ ਆਪਾਂ ਆਹ ਪੰਜ ਪੁਆਇੰਟ ਤੁਹਾਨੂੰ ਮੈਂ ਦੱਸਾਂਗਾ। ਇਹ ਪੰਜ ਪੁਆਇੰਟ ਤੁਸੀਂ ਲਿਖ ਸਕਦੇ ਹੋ, ਜਿਹੜੇ ਗੁਰੂ ਦਾ ਮਰਜ਼ੀ ਕੁਐਸਚਨ ਆ ਜਾਵੇ। 9ਵੀਂ ਕਲਾਸ ਵਾਲੇ ਬੱਚੇ, 10ਵੀਂ ਕਲਾਸ ਵਾਲੇ ਬੱਚੇ, ਉਸ ਤੋਂ ਇਲਾਵਾ 11ਵੀਂ ਵਾਲੇ, 12ਵੀਂ ਵਾਲੇ, ਮਤਲਬ ਇਹ ਸਾਰੀਆਂ ਕਲਾਸਾਂ ਦੇ ਵਿੱਚ ਸਿੱਖ ਧਰਮ ਬਾਰੇ ਸਿਲੇਬਸ ਦੇ ਵਿੱਚ ਦਿੱਤਾ ਹੈ ਔਰ 10 ਗੁਰੂਆਂ ਬਾਰੇ ਜਾਣਕਾਰੀ ਸਾਨੂੰ ਰੱਖਣੀ ਹੁੰਦੀ ਹੈ ਔਰ ਇਹ ਸਾਡੇ ਸਿਲੇਬਸ ਵਿੱਚ ਵੀ ਹੁੰਦਾ ਹੈ। ਇਸ ਕਰਕੇ ਇਹ ਪੰਜ ਪੁਆਇੰਟ ਤੁਸੀਂ ਯਾਦ ਰੱਖ ਲੈਣੇ ਔਰ ਇਹ ਪੰਜ ਪੁਆਇੰਟ ਤੁਸੀਂ ਕਿਸੇ ਵੀ ਕੁਐਸਚਨ ਵਿੱਚ ਲਿਖ ਸਕਦੇ ਹੋ। ਔਰ ਇਹ ਪੰਜ ਪੁਆਇੰਟ ਯਾਦ ਕਰਨ ਤੋਂ ਬਾਅਦ ਤੁਸੀਂ ਜਿਵੇਂ ਮੰਨ ਲਓ ਗੁਰੂ ਅੰਗਦ ਦੇਵ ਜੀ ਵਾਲਾ ਕੁਐਸਚਨ ਆ ਗਿਆ ਔਰ ਉਸ ਦੇ ਵਿੱਚ ਤੁਸੀਂ ਇੱਕ ਅੱਧਾ ਉਸ ਦਾ ਮੇਨ ਪੁਆਇੰਟ ਯਾਦ ਕਰ ਲਓ, ਜਿਵੇਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਗੋਇੰਦਵਾਲ ਸਾਹਿਬ ਦੀ ਸਥਾਪਨਾ ਕਰਵਾਈ, ਗੁਰਮੁਖੀ ਲਿਪੀ ਸੁਧਾਰ ਕੀਤਾ, ਇਹ ਆਪਾਂ ਲਿਖ ਸਕਦੇ ਹਾਂ। ਗੁਰੂ ਅਮਰਦਾਸ ਜੀ ਨੇ ਜਿਵੇਂ ਮੰਜੀ ਪ੍ਰਥਾ ਬਾਰੇ ਦੱਸਿਆ, ਮੰਜੀ ਪ੍ਰਥਾ ਵਾਲਾ ਲਿਖ ਸਕਦੇ ਹਾਂ ਪੁਆਇੰਟ। ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਦੀ ਸਥਾਪਨਾ ਕਰਵਾਈ, ਉਹ ਲਿਖ ਸਕਦੇ ਹਾਂ। ਠੀਕ ਹੈ, ਇਸ ਤਰ੍ਹਾਂ ਜਿਹੜੇ ਗੁਰੂ ਦਾ ਇੱਕ ਇੱਕ ਮੇਨ ਪੁਆਇੰਟ ਕਰਕੇ ਉਹ ਆਪਣਾ 3 ਨੰਬਰ ਵਿੱਚ ਕੁਐਸਚਨ ਵੀ ਹੋ ਜਾਏਗਾ ਤੇ ਇੱਧਰ ਵੀ ਹੋ ਜਾਏਗਾ। ਔਰ ਇਹ ਪੰਜ ਪੁਆਇੰਟ ਤੁਸੀਂ ਯਾਦ ਰੱਖ ਕੇ ਆਪਣੇ ਕੁਐਸਚਨ ਕੰਪਲੀਟ ਕਰ ਸਕਦੇ। ਜਿਵੇਂ ਫਸਟ ਆਪਣੇ ਕੋਲ ਜਿਹੜਾ ਪੁਆਇੰਟ ਹੈ, ਲੰਗਰ ਪ੍ਰਥਾ ਵਿੱਚ ਵਿਸਥਾਰ। ਹੁਣ ਜਿਵੇਂ ਜੇ ਗੁਰੂ ਨਾਨਕ ਦੇਵ ਜੀ ਵਾਲਾ ਆਂਦਾ ਤਾਂ ਉੱਥੇ ਥੋੜਾ ਜਿਹਾ ਇਹ ਚੇਂਜ ਹੋਣਾ ਵੀ ਗੁਰੂ ਨਾਨਕ ਦੇਵ ਜੀ ਨੇ ਲੰਗਰ ਪ੍ਰਥਾ ਦੀ ਸ਼ੁਰੂਆਤ ਕੀਤੀ ਸੀ ਤੇ ਦੂਜਿਆਂ ਗੁਰੂਆਂ ਬਾਰੇ ਲਿਖਾਂਗੇ ਵੀ ਗੁਰੂ ਨਾਨਕ ਦੇਵ ਜੀ ਦੁਆਰਾ ਸ਼ੁਰੂ ਕੀਤੀ ਗਈ ਲੰਗਰ ਪ੍ਰਥਾ ਨੂੰ ਗੁਰੂ ਅੰਗਦ ਦੇਵ ਜੀ ਨੇ ਵੀ ਅੱਗੇ ਵਧਾਇਆ ਜਾਂ ਉਸ ਦਾ ਵਿਸਥਾਰ ਕੀਤਾ। ਉਸ ਦੇ ਵਿੱਚ ਸਾਰੀਆਂ ਜਾਤਾਂ ਧਰਮਾਂ ਦੇ ਲੋਕ ਇੱਕ ਹੀ ਪੰਗਤ ਵਿੱਚ ਬੈਠ ਕੇ ਲੰਗਰ ਛਕਦੇ ਸਨ ਤੇ ਜਾਤ ਪਾਤ ਦੀ ਪ੍ਰਥਾ ਨੂੰ ਖਤਮ ਕਰਨ ਲਈ ਇੱਕ ਬਹੁਤ ਵਧੀਆ ਕਦਮ ਸੀਗਾ। ਇਸ ਤਰ੍ਹਾਂ ਆਪਾਂ ਇਸ ਨੂੰ ਲਿਖ ਸਕਦੇ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਸੈਕੰਡ ਪੁਆਇੰਟ ਹੈ ਸੰਗਤ ਪ੍ਰਥਾ ਦਾ ਵਿਸਤਾਰ। ਇਹ ਵੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਤੇ ਦੂਜੇ ਗੁਰੂਆਂ ਨੇ ਇਸ ਪ੍ਰਥਾ ਨੂੰ ਅੱਗੇ ਜਾਰੀ ਰੱਖਿਆ, ਤਾਂ ਆਪਾਂ ਇਹ ਪੁਆਇੰਟ ਵੀ ਲਿਖ ਸਕਦੇ ਹਾਂ। ਉਸ ਤੋਂ ਇਲਾਵਾ ਆਪਾਂ ਅਗਲਾ ਪੁਆਇੰਟ ਜਿਵੇਂ ਸਮਾਜ ਸੁਧਾਰਕ ਆ ਗਿਆ, ਤਾਂ ਸਮਾਜ ਸੁਧਾਰਕ ਦੇ ਵਿੱਚ ਆਪਾਂ ਸਮਾਜ ਸੁਧਾਰ ਵਿੱਚ ਆਪਾਂ ਲਿਖ ਸਕਦੇ ਹਾਂ, ਸਮਾਜ ਦੇ ਵਿੱਚ ਜਿਹੜੀਆਂ ਬੁਰਾਈਆਂ ਕੁਰੀਤੀਆਂ ਫੈਲੀਆਂ ਸਨ, ਉਹਨਾਂ ਨੂੰ ਖਤਮ ਕਰਨ ਵਿੱਚ ਗੁਰੂ ਜੀ ਨੇ ਮਹੱਤਵਪੂਰਨ ਯੋਗਦਾਨ ਪਾਇਆ। ਜਿਹੜੇ ਝੂਠੇ ਰੀਤੀ ਰਿਵਾਜ ਸੀਗੇ, ਅੰਧ ਵਿਸ਼ਵਾਸ ਸੀ, ਉਹਨਾਂ ਨੂੰ ਖਤਮ ਕਰਨ ਵਿੱਚ ਯੋਗਦਾਨ। ਇਹ ਆਪਾਂ ਕਿਸੇ ਵੀ ਗੁਰੂ ਦੇ ਕੁਐਸਚਨ ਵਿੱਚ ਆਪਾਂ ਇਹ ਪੁਆਇੰਟ ਲਿਖ ਸਕਦੇ ਹਾਂ। ਉਸ ਤੋਂ ਇਲਾਵਾ ਜਿਵੇਂ ਅਗਲਾ ਪੁਆਇੰਟ ਹੈ, ਇਹ ਸਮਾਜ ਸੁਧਾਰ ਤੋਂ ਇਲਾਵਾ ਨਸ਼ਿਆਂ ਦੀ ਨਿਖੇਧੀ। ਹਰੇਕ ਗੁਰੂ ਨੇ ਨਸ਼ਿਆਂ ਦੇ ਖਿਲਾਫ ਹੀ ਆਵਾਜ਼ ਉਠਾਈ ਹੈ, ਉਹਨਾਂ ਦੀ ਨਿਖੇਧੀ ਕੀਤੀ, ਇਹ ਪੁਆਇੰਟ ਆਪਾਂ ਲਿਖ ਸਕਦੇ ਹਾਂ। ਉਸ ਤੋਂ ਇਲਾਵਾ ਅੱਗੇ ਜਿਹੜਾ ਆਪਣਾ 5 ਨੰਬਰ ਪੁਆਇੰਟ ਹੈ, ਪਰਦਾ ਪ੍ਰਥਾ ਦੀ ਮਨਾਹੀ। ਤਾਂ ਪਰਦਾ ਪ੍ਰਥਾ ਦੀ ਮਨਾਹੀ ਹੈ, ਇਸਤਰੀਆਂ ਤੇ ਪੁਰਸ਼ਾਂ ਨੂੰ ਬਰਾਬਰ ਅਧਿਕਾਰ ਦੇਣ ਦੀ ਗੱਲ ਹਰੇਕ ਗੁਰੂ ਨੇ ਕੀਤੀ ਹੈ। ਤਾਂ ਇਸ ਤਰ੍ਹਾਂ ਅਸੀਂ ਇਹ ਪੰਜ ਪੁਆਇੰਟ ਜਿਹੜੇ ਮੇਨ ਨੇ, ਇਹ ਯਾਦ ਕਰ ਸਕਦੇ ਹਾਂ ਔਰ ਕਿਸੇ ਵੀ ਕੁਐਸਚਨ ਦੇ ਵਿੱਚ ਇਸ ਨੂੰ ਲਿਖ ਸਕਦੇ ਹਾਂ। ਔਰ ਇਸ ਤੋਂ ਇਲਾਵਾ ਅਸੀਂ ਮੇਨ ਮੇਨ ਜਿਹੜੇ ਪੁਆਇੰਟ ਨੇ ਹਰੇਕ ਗੁਰੂ ਦਾ ਇੱਕ ਇੱਕ ਜ਼ਰੂਰ ਯਾਦ ਕਰਾਂਗੇ। ਜੇਕਰ ਉਸ ਨੂੰ ਅਸੀਂ 3 ਨੰਬਰ ਦੇ ਕੁਐਸਚਨ ਵਿੱਚ ਯਾਦ ਕੀਤਾ, ਤਾਂ ਆਪਾਂ ਉਹ 3 ਨੰਬਰ ਵਾਲਾ ਕੁਐਸਚਨ ਇਸ ਦੇ ਵਿੱਚ ਲਿਖ ਸਕਦੇ ਹਾਂ। ਗੁਰੂ ਅੰਗਦ ਦੇਵ ਜੀ ਬਾਰੇ ਦੱਸਿਆ, ਗੋਇੰਦਵਾਲ ਦੀ ਸਥਾਪਨਾ। ਗੁਰੂ ਅਮਰਦਾਸ ਜੀ ਦਾ ਦੱਸਿਆ, ਉਹਨਾਂ ਨੇ ਮੰਜੀ ਪ੍ਰਥਾ ਦੀ ਮੇਨ ਸਥਾਪਨਾ ਕੀਤੀ, ਗੋਇੰਦਵਾਲ ਵਿੱਚ ਬਾਉਲੀ ਸਾਹਿਬ ਦਾ ਉਹਨਾਂ ਨੇ ਨਿਰਮਾਣ ਕਰਵਾਇਆ। ਗੁਰੂ ਰਾਮਦਾਸ ਜੀ ਨੇ ਆਪਾਂ ਅੰਮ੍ਰਿਤਸਰ ਸਾਹਿਬ ਦੀ ਸਥਾਪਨਾ ਕਰਵਾਈ। ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨ ਦੀ ਸਥਾਪਨਾ ਕਰਵਾਈ, ਠੀਕ ਹੈ, ਹਰਿਮੰਦਰ ਸਾਹਿਬ ਦੀ ਸਥਾਪਨਾ ਕਰਵਾਈ। ਇਸ ਤਰ੍ਹਾਂ ਛੇਵੇਂ ਗੁਰੂ ਜਿਹੜੇ ਆ ਜਾਂਦੇ ਨੇ, ਗੁਰੂ ਹਰਗੋਬਿੰਦ ਰਾਏ ਜੀ, ਉਹਨਾਂ ਨੇ ਮੀਰੀ ਪੀਰੀ ਦੀ ਸਥਾਪਨਾ ਕੀਤੀ ਸੀ, ਨਵੀਂ ਨੀਤੀ ਧਾਰਨ ਕੀਤੀ ਸੀ। ਬਾਕੀ ਪੁਆਇੰਟ ਇਹ ਵੀ ਲਿਖ ਸਕਦੇ ਹਾਂ, ਠੀਕ ਹੈ ਜੀ। ਉਸ ਤੋਂ ਇਲਾਵਾ ਅੱਗੇ ਵੀ ਆਪਾਂ ਜਿਹੜੇ ਗੁਰੂ ਨੇ, ਉਹਨਾਂ ਦੇ ਕੁਐਸਚਨ ਦੇ ਵਿੱਚ ਇਹ ਪੰਜ ਪੁਆਇੰਟ ਆਪਾਂ ਲਿਖ ਸਕਦੇ ਹਾਂ। ਇਸ ਕਰਕੇ ਇਹ ਸਾਰੇ ਬੱਚੇ 9ਵੀਂ, 10ਵੀਂ, 11ਵੀਂ, 12ਵੀਂ ਵਾਲੇ ਇਹ ਕੁਐਸਚਨ, ਇਹ ਪੰਜ ਪੁਆਇੰਟ ਜ਼ਰੂਰ ਯਾਦ ਕਰ ਲੈਣ ਤੇ ਉਹਨਾਂ ਦੇ ਜਿਹੜਾ ਕੁਐਸਚਨ ਹੈ ਵਧੀਆ ਕੰਪਲੀਟ ਹੋ ਜਾਵੇਗਾ।